ਆਮ ਆਦਮੀ ਪਾਰਟੀ ਵੱਲੋਂ ਤੇਜਿੰਦਰ ਸਿੰਘ ਮਿੱਠੂ ਨੂੰ ਹਲਕਾ ਸਾਹਨੇਵਾਲ ਦਾ ਸੰਗਠਨ ਇੰਚਾਰਜ ਲਾਉਣ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਦਫ਼ਤਰ ਵਿਖੇ ਰੱਖੇ ਸਨਮਾਨ ਸਮਾਰੋਹ ਦੇ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਤੇਜਿੰਦਰ ਸਿੰਘ ਮਿੱਠੂ ਨੂੰ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਵਧਾਈ ਦਿੱਤੀ। ਇਸ ਮੌਕੇ ਤੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ, ਪੀਏ ਰਛਪਾਲ ਸਿੰਘ, ਕੌਂਸਲਰ ਜਸਪਾਲ ਸਿੰਘ ਗਰੇਵਾਲ, ਸਰਜੀਤ ਰਾਏ, ਸਰਬਜੀਤ ਸੈਣੀ, ਪ੍ਰਧਾਨ ਰਾਜਦੀਪ ਭਾਟੀਆ, ਕੀਰਤਨ ਸਿੰਘ ਬੱਬੂ ਬਿਰਦੀ, ਪੱਪੂ ਤਲਵਾੜਾ, ਕੁਲਦੀਪ ਐਰੀ, ਜਸਪ੍ਰੀਤ ਸਿੰਘ ਪੰਧੇਰ ਅਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ ਵੱਲੋਂ ਤੇਜਿੰਦਰ ਸਿੰਘ ਮਿੱਠੂ ਨੂੰ ਨਵੀਂ ਜ਼ਿੰਮੇਵਾਰੀ ਮਿਲਣ ਤੇ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ ਅਤੇ ਲੱਡੂਆਂ ਨਾਲ ਮੂੰਹ ਮਿੱਠਾ ਕਰਾਇਆ ਗਿਆ।
ਅੱਜ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਬਹੁਤ ਵਧੀਆ ਇੱਕ ਸਾਨੂੰ ਹਲਕਾ ਸਾਹਨੇਵਾਲ ਨੂੰ ਜਿਹੜਾ ਹਲਕਾ ਕੋਆਰਡੀਨੇਟਰ ਇੰਚਾਰਜ ਦਿੱਤਾ ਤੇਜਿੰਦਰ ਮਿੱਠੂ ਜੀ। ਸੋ ਉਸੇ ਦੀ ਖੁਸ਼ੀ 'ਚ ਅੱਜ ਸਾਰੇ ਹੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ, ਬਲਾਕ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਔਰ ਸਾਡੇ ਸਾਰੇ ਕੌਂਸਲਰ ਤੇ ਹਰ ਵਰਕਰ ਇੱਥੇ ਪਹੁੰਚਿਆ। ਸੋ ਖੁਸ਼ੀ ਮਨਾਈ ਗਈ, ਤੇਜਿੰਦਰ ਮਿੱਠੂ ਜੀ ਦਾ ਮੂੰਹ ਮਿੱਠਾ ਕਰਾਇਆ ਗਿਆ ਲੱਡੂਆਂ ਨਾਲ, ਸਰੋਪੇ ਪਾਏ ਗਏ। ਸੋ ਇਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ ਹੈ। ਸੋ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵੀ ਬੇਨਤੀ ਲਾਈ ਕਿ ਅੱਜ ਤੋਂ ਇਹ ਆਪਣੇ ਹਲਕਾ ਕੋਆਰਡੀਨੇਟਰ ਇੰਚਾਰਜ ਨੇ। ਸੋ ਇਹਨਾਂ ਦਾ ਜਿਹੜਾ ਜੋ ਵੀ ਹੁਕਮ ਹੋਏਗਾ ਸਾਡੇ ਸਾਰਿਆਂ ਦੇ ਸਿਰ ਮੱਥੇ, ਸਾਰਿਆਂ ਨੂੰ ਨਾਲ ਹੋ ਕੇ ਜੋ ਮਿੱਠੂ ਜੀ ਪਾਰਟੀ ਦੀ ਸੇਵਾ ਲਈ, ਹਲਕਾ ਸਾਹਨੇਵਾਲ ਦੀ ਸੇਵਾ ਲਈ ਜਿਹੜਾ ਵੀ ਸਾਨੂੰ ਸਾਰਿਆਂ ਨੂੰ ਹੁਕਮ ਲਾਉਣਗੇ, ਅਸੀਂ ਨਾਲ ਲੈ ਕੇ ਦੋਨੇ ਭਰਾ ਸਾਰੇ ਹਲਕੇ ਦੀ ਜਿਹੜੀ ਸੇਵਾ ਕਰਾਂਗੇ। ਧੰਨਵਾਦ।
ਆਓ ਜੀ। ਹਾਂਜੀ, ਜਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਹੈ ਜੀ ਪਾਰਟੀ ਵੱਲੋਂ, ਉਹਦੇ ਬਾਰੇ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਇੰਨੀ ਵੱਡੀ ਸੇਵਾ ਵਾਸਤੇ ਪਾਰਟੀ ਨੂੰ ਮੇਰਾ ਨਾਮ ਭੇਜਿਆ। ਧੰਨਵਾਦ ਕਰਦਾ ਮੈਂ ਕੌਮੀ ਕਨਵੀਨਰ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਤੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਇੰਨਾ ਸਪੋਰਟ ਦਿੱਤੀ, ਇੰਨਾ ਮਾਣ ਦਿੱਤਾ। ਤੇ ਧੰਨਵਾਦ ਕਰਦਾ ਸਾਰੇ ਬਲਾਕ ਪ੍ਰਧਾਨਾਂ ਦਾ, ਮੇਰੇ ਸਾਰੇ ਵਰਕਰਾਂ ਦਾ ਪਾਰਟੀ ਦੇ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਇੱਕ ਫੋਨ ਤੇ ਕੰਮ ਕੀਤੇ। ਆਪਾਂ ਜਦੋਂ ਫੋਨ ਕਰਦੇ ਸੀ ਕਿਸੇ ਵੀ ਐਕਟੀਵਿਟੀ ਲਈ ਤੇ ਤਨ ਮਨ ਧਨ ਦੇ ਨਾਲ ਖੜ੍ਹਦੇ ਸੀ ਸਾਡੇ ਨਾਲ। ਮੈਂ ਇਹਨਾਂ ਸਾਰਿਆਂ ਦਾ ਧੰਨ ਕਰਦਾ, ਉਹਨਾਂ ਦੇ ਇੰਨਾ ਪਿਆਰ ਸਦਕਾ ਅੱਜ ਪਾਰਟੀ ਨੇ ਮੈਨੂੰ ਇੰਨੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਬਲਾਕ ਪ੍ਰਧਾਨ ਸੀਗੇ ਤੇ ਹੁਣ ਜਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਤੇ ਹਲਕੇ ਦੀ ਜ਼ਿੰਮੇਵਾਰੀ ਮਿਲੀ ਆ।
ਬੂਥ ਤੋਂ ਲੈ ਕੇ ਉੱਪਰ ਤੱਕ ਹਰ ਇੱਕ ਜਿਹੜਾ ਮੇਨ ਵਿੰਗ ਆ ਉਹਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹਦੇ ਨਾਲ ਹੀ ਕੜੀ ਜੁੜਦੀ ਹੈ ਤੇ ਸਰਕਾਰ ਬਣਦੀ ਹੈ। ਤੇ ਬੂਥ ਦੀ ਕਮੇਟੀ ਤੋਂ ਲੈ ਕੇ ਅਸੀਂ ਸਾਰੇ ਇੱਕ ਇੱਕ ਰਿਸਪੋਂਸੀਬਲ ਵਰਕਰ ਹਾਂ। ਤੇ ਹੁਣ ਜਿਵੇਂ ਕਿ ਮੈਨੂੰ ਹਲਕੇ ਦੇ ਸੰਗਠਨ ਦੇ ਇੰਚਾਰਜ ਦੀ ਡਿਊਟੀ ਮਿਲੀ ਹੈ ਤੇ ਮੈਂ ਤਨ ਮਨ ਧਨ ਦੇ ਨਾਲ ਇਸ ਪਾਰਟੀ ਦੀ ਸਪੋਰਟ ਕਰਾਂਗਾ ਤੇ ਪੂਰਾ ਹਿੰਮਤ ਨਾਲ, ਪੂਰੇ ਜ਼ੋਰ ਨਾਲ ਹਰ ਇੱਕ ਵਰਕਰ।
ਦਿੱਤੀ ਗਈ ਸੀ ਪਾਰਟੀ ਵੱਲੋਂ ਤੇ ਹੁਣ ਪਾਰਟੀ ਵੱਲੋਂ ਜਿਹੜਾ ਸਨਮਾਨ 'ਚ ਹੋਰ ਵਾਧਾ ਕੀਤਾ ਗਿਆ।
ਦੇਖੋ ਜੀ, ਪਾਰਟੀ ਨੇ ਮਿਹਨਤ ਨੂੰ ਦੇਖਦੇ ਹੋਏ, ਜੋ ਮੈਂ ਪਾਰਟੀ ਦੇ ਨਾਲ ਜੁੜਿਆ ਹੋਇਆ ਤੇ ਇਸ ਕਰਕੇ ਉਹਨਾਂ ਨੇ ਮੈਨੂੰ ਕੌਂਸਲਰ ਦੀ ਟਿਕਟ ਦਿੱਤੀ ਹੈ। ਤੇ ਹੁਣ ਜਿਸ ਤੋਂ ਉਹਨਾਂ ਨੂੰ ਪਤਾ ਕਿ ਮੈਂ ਹਰ ਵੇਲੇ ਕੰਮ ਨੂੰ ਤਤਪਰ ਰਹਿੰਦਾ, ਪਾਰਟੀ ਦੇ ਕੰਮ ਨੂੰ, ਤੇ ਇਸ ਕਰਕੇ ਮਾਣਯੋਗ ਮੰਤਰੀ ਸਾਹਿਬ ਨੇ ਮੇਰਾ ਨਾਮ ਇਸ ਕਰਕੇ ਪ੍ਰਮੋਟ ਕੀਤਾ, ਰੈਫਰ ਕੀਤਾ ਪਾਰਟੀ ਨੂੰ, ਤੇ ਅਸੀਂ ਇਸ ਕਰ ਲਈ ਧੰਨਵਾਦ ਆ ਤੇ ਜ਼ਿੰਮੇਵਾਰੀ ਨਾਲ ਇਹ ਪਦ ਨੂੰ ਪੂਰਾ ਕੰਮ ਕਰਕੇ ਕਰਾਂਗੇ।
ਤੇਜਿੰਦਰ ਮਿੱਠੂ ਨੂੰ ਅੱਜ ਪਾਰਟੀ ਵੱਲੋਂ ਜਿਹੜਾ ਵੱਡਾ ਅਹੁਦਾ ਦੇ ਕੇ ਨਵਾਜਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਪੰਜਾਬ, ਅਸੀਂ ਉਹਨਾਂ ਦੇ ਰਿਣੀ ਹਾਂ ਜਿਨ੍ਹਾਂ ਨੇ ਅੱਜ ਤੇਜਿੰਦਰ ਮਿੱਠੂ ਜੀ ਨੂੰ ਸਾਹਨੇਵਾਲ ਹਲਕੇ ਦੇ ਸੰਗਠਨ ਦਾ ਅਹੁਦਾ ਦਿੱਤਾ, ਇੰਚਾਰਜ ਬਣਾਇਆ। ਮੈਂ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦਾ, ਤੇਜਿੰਦਰ ਮਿੱਠੂ ਜੀ ਨੂੰ ਆਪਣੇ ਵੱਲੋਂ ਵਧਾਈਆਂ ਦਿੰਦਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਅਸਲ 'ਚ ਉਹ ਇਹ ਡਿਜ਼ਰਵ ਕਰਦੇ ਨੇ ਕਿਉਂਕਿ ਪਾਰਟੀ ਲਈ ਬਹੁਤ ਉਹਨਾਂ ਨੇ ਮਿਹਨਤ ਕੀਤੀ ਆ। ਜਦੋਂ ਦੀ ਮੈਂ ਪਾਰਟੀ ਵਿੱਚ ਆਈ ਹਾਂ, ਜਦੋਂ ਦੇ ਐਮਐਲਏ ਸਾਹਿਬ ਐਮਐਲਏ ਬਣੇ ਨੇ ਤੇ ਹੁਣ ਬਾਅਦ 'ਚ ਕੈਬਨਿਟ ਬਣੇ ਨੇ, ਤੇ ਉਹ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੀ ਮਿਲੀ ਸੀਗੀ ਤੇ ਇਹਨਾਂ ਨੇ ਬੜਾ ਸਾਥ, ਇਹ ਇੱਕ ਇਹ ਪਰਸਨ ਨੇ ਕਿ ਵੀ ਇਹਨਾਂ ਨੂੰ ਚਾਹੇ ਤੁਸੀਂ ਰਾਤ ਨੂੰ ਵੀ ਕਾਲ ਕਰ ਦਿਓ, ਤੁਹਾਡੀ ਕਾਲ ਚੱਕਣਗੇ ਔਰ ਪਾਰਟੀ ਦੀ ਫਸਟ ਪ੍ਰਾਇਓਰਟੀ ਦਿੰਦੇ ਨੇ ਇਹ, ਚਾਹੇ ਲੇਡੀਜ਼ ਵਿੰਗ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਔਰ ਇਹਨਾਂ ਨੇ ਸਾਡਾ ਅੱਜ ਤੱਕ ਸਾਥ ਦਿੱਤਾ ਵਾ। ਬਾਕੀ ਰਹੀ ਗੱਲ ਸਾਡੇ ਸੁਪਰੀਮੋ ਕੇਜਰੀਵਾਲ ਜੀ ਤੇ ਸਾਡੇ ਮਹਿਬੂਬ ਨੇਤਾ ਸਾਡੇ ਸੀਐਮ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇੱਦਾਂ ਹੀ ਡਟੇ ਰਹੋ ਤੇ ਅਸੀਂ ਤੁਹਾਡਾ ਸਾਥ ਪੂਰਾ ਦੇਵਾਂਗੇ। ਬਾਕੀ ਪਬਲਿਕ ਬਹੁਤ ਖੁਸ਼ ਆ ਉਹਨਾਂ ਦੇ ਕੰਮਾਂ ਤੋਂ ਤੇ I think ਅਸੀਂ 2027 ਦੀ ਜਿਹੜੀਆਂ ਵੋਟਾਂ ਨੇ ਬੜੀ ਵੱਡੀ ਲੀਡ ਨਾਲ ਜਿੱਤਾਂਗੇ। ਇਨਕਲਾਬ ਜਿੰਦਾਬਾਦ, ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ।
ਪਾਰਟੀ ਤੇ ਬਹੁਤ ਵਧੀਆ ਮਿਹਨਤ ਕੀਤੀ ਹੈ ਇਹਨਾਂ ਨੇ, ਪਾਰਟੀ ਨੂੰ ਸਮਰਪਿਤ ਹੈ, ਪਾਰਟੀ ਦੇ ਲਈ ਇਮਾਨਦਾਰੀ ਨਾਲ ਕੰਮ ਕਰਦੇ ਆ। ਉਸੇ ਹੀ ਸਮਰਪਣ ਨੂੰ, ਉਸੇ ਇਮਾਨਦਾਰੀ ਨੂੰ, ਉਸੇ ਮਿਹਨਤ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਤੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਜਿਹੜਾ ਵਿਸ਼ਵਾਸ ਸੀ ਇਹਨਾਂ 'ਤੇ ਬਣਿਆ ਤੇ ਇਹਨਾਂ ਨੂੰ ਜਿਹੜਾ ਸੰਗਠਨ ਦਾ ਇੰਚਾਰਜ ਸੌਂਪਿਆ ਗਿਆ। ਹਲਕਾ ਸਾਹਨੇਵਾਲ ਦੇ ਵਿੱਚ ਟੀਮ ਨੂੰ ਸਟਰੋਂਗ ਕਰਨਗੇ, ਆਮ ਆਦਮੀ ਪਾਰਟੀ ਨੂੰ ਸਟਰੋਂਗ ਕਰਨਗੇ ਤਾਂ ਕਿ 2027 ਦੀ ਜਿਹੜੀ ਲੜਾਈ ਆ ਉਹ ਪੂਰੇ ਜ਼ੋਰ ਦੇ ਨਾਲ ਲੜੀ ਜਾ ਸਕੇ ਔਰ ਜਿੱਤ ਪ੍ਰਾਪਤ ਕੀਤੀ ਜਾ ਸਕੇ ਔਰ ਸਰਕਾਰ ਫਿਰ ਰਿਪੀਟ ਕੀਤੀ ਜਾ ਸਕੇ।